ਤੁਸੀਂ ਵੀ ਆਪਣੇ ਪੁਰਾਣੇ ਜ਼ਖਮਾਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ। ਤੁਸੀਂ ਅਨੇਕਾਂ ਤਰ੍ਹਾਂ ਦੀਆਂ ਮੱਲਮਾਂ, ਟਿਊਬਾਂ, ਕਰੀਮਾਂ ਲਗਾ ਕੇ ਦੇਖ ਲਈਆਂ, ਲੇਕਿਨ ਤੁਹਾਡੇ ਜ਼ਖਮ ਠੀਕ ਹੋਣ ਦੀ ਬਜਾਏ ਹੋਰ ਜ਼ਿਆਦਾ ਹਰੇ ਹੋ ਜਾਂਦੇ ਨੇ। ਤੁਹਾਡੇ ਜ਼ਖਮਾਂ ਦੇ ਵਿੱਚੋਂ ਲਗਾਤਾਰ ਬਲੱਡ ਆਉਂਦਾ, ਪੀਕ ਆਉਂਦੀ ਹੈ, ਮਵਾਦ ਆਉਂਦੀ ਹੈ, ਜਿਹਦੇ ਵਿੱਚੋਂ ਕਿ ਸਮੈਲ ਵੀ ਆਉਂਦੀ ਹੈ। ਤੁਸੀਂ ਆਪਣੀ ਮੀਟਿੰਗ ਨਹੀਂ ਅਟੈਂਡ ਕਰ ਪਾਉਂਦੇ, ਚਾਰ ਭੈਣ ਭਾਈਆਂ ਦੇ ਵਿੱਚ ਬੈਠਣ ਨੂੰ ਕਤਰਾਉਂਦੇ ਹੋ, ਲੇਕਿਨ ਤੁਸੀਂ ਬਿਲਕੁਲ ਨਹੀਂ ਘਬਰਾਉਣਾ। ਮੈਂ ਤੁਹਾਡੇ ਲਈ ਬਹੁਤ ਆਸਾਨ ਨੁਸਖਾ ਲੈ ਕੇ ਆਈ ਹਾਂ ਔਰ ਇਹ ਨੁਸਖਾ ਸਕਿਨ ਪ੍ਰੋਬਲਮ ਦੇ ਕੋਈ ਵੀ ਪੇਸ਼ੈਂਟ ਅਪਣਾ ਸਕਦੇ ਨੇ, ਜਿਨ੍ਹਾਂ ਨੂੰ ਸੋਰਾਇਸਿਸ, ਐਗਜ਼ੀਮਾ ਜਾਂ ਫਿਰ ਚੰਬਲ ਵਰਗੀਆਂ ਪ੍ਰੋਬਲਮਾਂ ਨੇ। ਤੁਸੀਂ ਗੇਂਦੇ ਦਾ ਫੁੱਲ ਲੈਣਾ, ਗੇਂਦੇ ਦੇ ਫੁੱਲ ਦੀ ਚਟਨੀ ਬਣਾ ਕੇ ਆਪਣੇ ਜ਼ਖਮ ਤੇ ਰੱਖ ਕੇ ਪੱਟੀ ਕਰ ਲਓ। ਤੁਸੀਂ ਲਗਾਤਾਰ ਇਹ 15 ਦਿਨ ਅਪਣਾਉਣਾ ਔਰ ਡੇਲੀ ਤੁਸੀਂ ਤਾਜ਼ੇ ਫੁੱਲ ਦੀ ਚਟਨੀ ਧਰਨੀ ਆ ਔਰ ਤੁਸੀਂ ਦੇਖੋਗੇ ਦਿਨਾਂ ਦੇ ਵਿੱਚ ਤੁਹਾਡੇ ਜ਼ਖਮ ਜਿਹੜੇ ਹਰੇ ਨੇ ਉਹ ਭਰਨੇ ਸ਼ੁਰੂ ਹੋ ਜਾਣਗੇ, ਠੀਕ ਹੋ ਜਾਓਗੇ। ਬੇਸ਼ੱਕ ਤੁਹਾਨੂੰ ਕੋਲੇਸਟ੍ਰੋਲ ਆ, ਸ਼ੂਗਰ ਆ, ਇਹਦੇ ਵਿੱਚ ਤੁਸੀਂ ਆਰਾਮ ਪਾਓਗੇ। ਔਰ ਮੇਰੀ ਵੀਡੀਓ ਇੰਨੀ ਸ਼ੇਅਰ ਕਰਿਓ, ਹਰ ਇਨਸਾਨ ਤੰਦਰੁਸਤ ਹੋ ਸਕੇ। ਧੰਨਵਾਦ ਜੀ।